ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖੇੜਾ ਸਾਹਿਬ, ਜਦੋਂ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਯੁੱਧ ਲੜ ਰਹੀ ਹੋਵੇ ਤਾਂ ਦੂਜੇ ਪਾਸੇ ਮਜੀਠੀਆ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 21 ਨਸ਼ੇੜੀਆਂ ਦੇ ਮਰਨ ਤੋਂ ਬਾਅਦ ਦੇ ਵਿੱਚ ਸਰਕਾਰ ਦੇ ਵੱਲੋਂ ਐਕਸਾਈਜ਼ ਡੀਟੀਓ, ਡੀਐਸਪੀ ਤੇ ਐਸਐਚਓ ਮੁਅੱਤਲ ਕੀਤੇ ਗਏ ਨੇ ਤੇ ਪੀੜਤ ਪਰਿਵਾਰ ਨੂੰ ਮੁੱਖ ਮੰਤਰੀ ਦੇ ਵੱਲੋਂ 10-10 ਲੱਖ ਰੁਪਏ ਅਤੇ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਹੈ। ਕੀ ਸਰਕਾਰ ਦੇ ਇਸ ਫੈਸਲੇ ਦੇ ਨਾਲ ਨਸ਼ਿਆਂ ਦਾ ਕਲਚਰ ਨਹੀਂ ਉਤਸ਼ਾਹਿਤ ਹੋਵੇਗਾ? ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਹਾਂ, ਕਿੰਨਾ ਸੋਹਣਾ ਤੁਹਾਡਾ ਸਵਾਲ ਹੈਗਾ ਜੋ ਸਾਡੇ ਵਾਪਰਿਆ ਹੈਗਾ ਨਾ, ਇਹ ਮਤਲਬ ਸਾਈਕੀ ਹੈਗੀ ਜੋ ਕੱਲ੍ਹ ਦਾ ਹੋਇਆ।
ਹਾਂਜੀ।
ਗੱਲ ਹੈਗੀ ਆ ਕਿ ਸ਼ਰਾਬ ਦੀ ਬੋਤਲ 100 ਰੁਪਏ ਦੀ ਤੇ ਚਾਹੇ 1000 ਦੀ ਹੈ, ਚਾਹੇ 50,000 ਦੀ ਹੈ, ਉਹਦੇ ਉੱਪਰ ਲਿਖਿਆ ਸਿਹਤ ਲਈ ਹਾਨੀਕਾਰਕ।
ਜੀ, ਹਾਂਜੀ, ਬਿਲਕੁਲ ਜੀ।
ਹੁਣ ਜ਼ਹਿਰੀਲੀ ਸ਼ਰਾਬ ਕਹਿ ਰਹੇ ਉਹਨੂੰ, ਸ਼ਰਾਬ ਤਾਂ ਜ਼ਹਿਰੀਲੀ ਹੈ ਜਿਹੜੀ ਹੈ ਸਿਹਤ ਲਈ ਹਾਨੀਕਾਰਕ।
ਹਾਂਜੀ ਹਾਂਜੀ ਜੀ।
ਠੀਕ ਆ ਫਰਕ ਇਹ ਹੈ ਕਿ ਜਿਹੜੀ ਇਹ ਵਿਕੀ ਆ, ਇਹਦਾ ਟੈਕਸ ਨਹੀਂ ਪੇ ਹੋਇਆ। ਜਿਹੜੀ ਠੇਕਿਆਂ ਤੇ ਵਿਕਦੀ ਆ, ਉਹ ਟੈਕਸ ਪਈ ਆ। ਸ਼ਰਾਬੀ ਨਾਲੋਂ ਦੇਸ਼ ਭਗਤ ਵੱਡਾ ਕੋਈ ਨਹੀਂ, ਜਿਹੜਾ ਪਹਿਲਾਂ ਟੈਕਸ ਹੁੰਦਾ ਫੇਰ ਬੋਤਲ ਲੈਂਦਾ।
ਬਿਲਕੁਲ ਜੀ।
ਠੀਕ ਆ। ਹੁਣ ਜੇ ਕੱਲ ਉਹ ਘਟਨਾ ਵਾਪਰੀ ਆ, ਜਿਹੜੀ ਜ਼ਹਿਰੀਲੀ ਸ਼ਰਾਬ ਜਿਹੜੇ ਲੋਕਾਂ ਨੇ ਬਣਾਈ, ਮੈਥਨੋਲ ਪਾ ਕੇ ਬਣਾਉਂਦੇ ਆ, ਜਿਹੜੇ ਪਹਿਲਾਂ ਵੀ ਚੱਲਦੀਆਂ ਸੀ, ਉਹਦੇ ਘੋੜੀਆਂ ਸ਼ਰਾਬ ਵਿਕਦੀ ਹੁੰਦੀ ਸੀ ਮਾਝੇ 'ਚ।
ਜੀ।
ਠੀਕ ਆ, ਬਲੈਡਰ ਭਰਨੇ ਲੋਕਾਂ ਨੇ, ਸ਼ਰਾਬ ਮਿਲਦੀ ਸੀ ਦੇਸੀ ਕੱਢੀ ਹੋਈ, ਤੇ ਭੱਜ ਜਾਂਦੇ ਸੀ ਲੋਕ, ਹੁਣ ਵੀ ਕਰਦੇ ਸੀ, ਹੁਣ ਇਸ ਢੰਗ ਨਾਲ ਹੋ ਗਿਆ।
ਹੂੰ ਹੂੰ ਹੂੰ
ਲੇਕਿਨ ਗੱਲ ਇਹ ਕੀ ਆ ਕਿ ਕੱਲ 21 ਨਸ਼ੇੜੀਆਂ ਦਾ ਮਰ ਜਾਣਾ, ਹਨਾ ਪੰਜਾਬ ਤੇ ਨਸ਼ੇੜੀਆਂ ਦਾ ਮਰਿਆ ਪਿਆ, 10 ਲੱਖ ਨਸ਼ੇੜੀ ਤੋਂ ਦਾਖਲ ਪਿਆ।
ਜੀ। ਹਾਂਜੀ।
2000 ਪਹਿਲਾਂ 20 ਦੇ ਵਿੱਚ, ਉਦੋਂ ਵੀ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀਗੀ, ਉਦੋਂ ਤਰਨਤਾਰਨ ਤੇ ਸਾਰੇ ਮਾਝੇ 'ਚ ਹੋਏ 121 ਬੰਦੇ ਮਾਰੇ ਗਏ, ਹਨਾ, 121 ਨਸ਼ੇੜੀ ਮਾਰੇ ਗਏ, ਮੈਂ ਦੇਖੂੰਗਾ ਸ਼ਰਾਬੀ ਮਾਰੇ ਗਏ। ਉੱਥੇ ਕਿਸੇ ਨੂੰ ਰਾਧਾ ਸੁਆਮੀ ਅੰਮ੍ਰਿਤ ਪਾਠ ਸੁਣਦੇ ਨੂੰ ਨਹੀਂ ਬਣੇ ਪ੍ਰਸ਼ਾਦ ਛਕ ਕੇ ਮਰੇ ਸੀਗੇ ਲੋਕ।
ਜੀ ਜੀ, ਆਪਣੀ ਮਰਜ਼ੀ ਦੇ ਨਾਲ ਜਾ ਕੇ ਉਹਨਾਂ ਨੇ ਪੀਤੀ ਆ।
ਹਨਾ, ਜਾਂ ਕਿਸੇ ਗੁਰਦੁਆਰੇ ਮੰਦਿਰ 'ਚ ਨਹੀਂ ਸੀ ਪ੍ਰਸ਼ਾਦ ਛਕ ਕੇ ਮਰੇ, ਆਪਣੀ ਸ਼ਰਾਬ ਪੀਂਦੇ ਹੋਏ ਮਰ ਗਏ ਸੀ, ਨਸ਼ੇੜੀ ਸੀਗੇ।
ਜੀ ਹਾਂਜੀ।
ਮੈਨੂੰ ਤਰਸ ਨਹੀਂ ਆਉਂਦੇ, ਸਾਫ਼ ਗੱਲ ਆ। ਸਰਕਾਰ ਸਿਆਸਤ ਕਿਉਂ ਖੇਡ ਰਹੀ, ਕਿਵੇਂ ਖੇਡ ਰਹੀ ਹੈ, ਮੈਨੂੰ ਨਹੀਂ ਪਤਾ ਲੱਗਾ। ਦੂਜੀ ਗੱਲ ਹੈਗੀ ਕਿ ਉੱਥੇ 121 ਦੇ ਉਦੋਂ ਵੀ ਇਹਨੇ ਸਸਪੈਂਡ ਬੜੇ ਕੀਤੇ,
ਹੂੰ ਹੂੰ ਹੂੰ
ਕਈ ਅਧਿਕਾਰੀ ਸਸਪੈਂਡ ਕੀਤੇ। ਫਿਰ ਭਗਵੰਤ ਮਾਨ ਸਰਕਾਰ ਦੇ ਵਿੱਚ 24 ਦੜਬੇ ਇਹਨਾਂ ਦੇ ਆਪਦੇ ਹਲਕੇ 'ਚ ਹੋਇਆ, 21 ਉਦੋਂ ਮਰੇ, 21 ਅੱਜ ਹੋ ਗਏ।
ਹਾਂਜੀ।
ਠੀਕ ਆ, ਸਸਪੈਂਡ ਉੱਥੇ ਵੀ ਕੀਤੇ,
ਹੂੰ
ਫਾਂਸੀ ਲੱਗੀ ਨਹੀਂ ਕਿਸੇ ਨੂੰ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਦੋਂ ਵੀ ਕਹਿੰਦੇ ਸੀ ਵੀ ਇਹ ਕਤਲ ਵਾ, ਕਤਲ ਦੇ ਹੁਕਮ ਚੱਲਣਗੇ। ਫਿਰ ਉਹ ਕਾਤਲਾਂ ਨੂੰ ਕੀ ਕੀਤਾ?
ਹੂੰ ਜੀ। ਹੂੰ
ਅੱਜ ਤੱਕ ਤੁਸੀਂ ਬਿਆਨ ਤੇ ਬੜਾ ਵਧੀਆ ਵਾ
ਹੂੰ
ਵੀ ਜਿਹਨਾਂ ਨੇ ਸ਼ਰਾਬ ਪਿਲਾਈ ਹੈ, ਜਿਹਨੇ ਵੇਚੀ ਆ, ਉਹਨਾਂ ਨੇ ਕਤਲ ਕੀਤਾ, ਮਰਡਰ ਕੀਤਾ, ਗੱਲ ਸੱਚੀ ਹੈ। ਪਰ ਉਹਨਾਂ ਕਾਤਲਾਂ ਦਾ ਕੀਤਾ ਕੀ ਹੈ?
ਹੂੰ
ਅੱਜ ਤੁਸੀਂ ਕਾਤਲ 2 ਫੜ ਲਏ ਆ, 10 ਫੜ ਲਏ ਕਿ 10 ਫੜ ਲਏ, 2 ਮੇਨ ਆ, ਕੀ ਚੌਂਕ 'ਚ ਗੋਲੀ ਕਿਉਂ ਨਹੀਂ ਮਾਰੀ ਉਹਨਾਂ ਦੇ?
ਹੂੰ ਜੀ। ਹੂੰ
ਉਹਨਾਂ ਦੇ ਕੇਸ ਲਾ ਤਾਂ ਬਰੀ ਹੋ ਜਾਣਗੇ। ਜਿਸ ਦੇਸ਼ ਵਿੱਚ ਰਿਸ਼ਵਤ ਲੈਂਦਾ ਹੋਇਆ ਕੋਈ ਅਧਿਕਾਰੀ ਸਸਪੈਂਡ ਹੋ ਗਿਆ, ਉਹ ਰਿਸ਼ਵਤ ਦੇ ਕੇ ਬਰੀ ਹੋ ਜਾਂਦਾ।
ਹੂੰ ਜੀ। ਹੂੰ, ਬਿਲਕੁਲ ਜੀ, ਇੱਦਾਂ ਹੀ ਆ ਜੀ।
Route is same.
ਹੂੰ
ਤੇ ਤੁਸੀਂ ਕੀ ਕਰਦੇ ਆ? ਤੁਸੀਂ ਤੇ 36 ਵਾਰੀ ਲੋਕਾਂ ਨੂੰ ਸਸਪੈਂਡ ਕਰਦੇ ਤੇ 72 ਵਾਰੀ ਬਹਾਲ ਕਰ ਦਿੰਦੇ ਆ,
ਹੂੰ ਜੀ।
ਹਨਾ? ਉਹਨਾਂ ਨੂੰ ਆਉਂਦਾ ਬਹਾਲ ਹੋਣਾ, ਫਿਰ ਉਹਦਾ ਕਸੂਰ ਕੋਈ ਨਿਕਲਣਾ।
ਜੀ ਜੀ ਜੀ। ਹੂੰ
ਜਿਹੜੇ ਤੁਸੀਂ ਗੱਲ ਕਰਦੇ ਆ, ਠੀਕ ਆ ਕਿ ਅਧਿਕਾਰੀ ਜ਼ਿੰਮੇਵਾਰ ਹੁੰਦੇ ਆ।
ਹੂੰ
ਮੈਨੂੰ ਕੱਲ੍ਹ ਇੱਕ ਪੱਤਰਕਾਰ ਗੱਲ ਕਰਨ ਆਵੇ, ਕਹਿੰਦਾ ਜੀ ਮੇਰਾ ਪਿੰਡ ਅੱਗੇ ਭਾਣ ਲੱਗੇ ਪਿੰਡ ਹੈਗਾ, ਕਹਿੰਦਾ ਜੀ ਇੱਕੋ ਪਿੰਡ 2 ਠੇਕੇ ਚੱਲਦੇ ਸ਼ਰਾਬ ਦੇ।
ਅੱਛਾ ਜੀ। ਹੂੰ ਹੂੰ
ਤੇ ਉਹ ਕਹਿੰਦਾ ਮੈਂ ਉਹਨੂੰ ਪੁੱਛਿਆ, ਜਿਹੜਾ ਇੰਸਪੈਕਟਰ ਹੁੰਦਾ, ਅਬਕਾਰੀ ਇੰਸਪੈਕਟਰ ਨੂੰ ਪੁੱਛਿਆ ਵੀ 2 ਠੇਕੇ ਚੱਲਦੇ ਆ, ਕਹਿੰਦਾ ਮੇਰੇ ਨੌਲੇਜ ਨਹੀਂ।
ਅੱਛਾ ਜੀ।
ਤੇ ਫਿਰ ਉਹ ਕਾਹਦਾ ਅਬਕਾਰੀ ਇੰਸਪੈਕਟਰ?
ਹੂੰ, ਵੀ ਜਿਹੜੇ ਉਹਦੀ ਜਾਣਕਾਰੀ 'ਚ ਨਹੀਂ ਹੈਗੇ, ਹਨਾ?
2 ਠੇਕੇ ਚੱਲਦੇ ਇੱਕੋ ਥਾਂ ਤੇ।
ਹੂੰ
ਜਿਹੜਾ ਠੇਕੇਦਾਰ ਹੈ, ਜਿਹੜਾ ਸ਼ਰਾਬ ਵੇਚ ਰਿਹਾ ਹੈਗਾ, ਉਹ ਕਹਿੰਦਾ ਉਹ ਮੇਰਾ ਫੋਨ ਨਹੀਂ ਚੱਕਦਾ, ਕਹਿੰਦਾ ਲੋੜ ਨਹੀਂ, ਕਹਿੰਦਾ ਕਿ ਉਹਦੇ ਹੱਥ ਉੱਪਰ ਤੱਕ ਮਿਲੇ ਹੋਏ ਆ।
ਹੂੰ
ਹੁਣ ਉਹ ਜਿਹੜੇ ਬੰਦੇ ਫੜੇ ਆ ਮੇਨ ਕਿੰਗ ਪਿੰਨ,
ਜੀ,
ਉਹ ਤੇ ਅਕਾਲੀ ਸਰਕਾਰ ਵੇਲੇ ਅਕਾਲੀ ਸੀ, ਕਾਂਗਰਸ ਵੇਲੇ ਅਕਾਲੀ ਸੀ, ਤੇ ਹੁਣ ਆਮ ਆਦਮੀ ਪਾਰਟੀ ਦੇ ਖਾਸ ਆ ਉਹ। ਮਾਨ ਸਾਹਿਬ ਕਹਿੰਦੇ ਵੀ ਇਹ ਸਿਆਸਤ ਤੋਂ ਬਿਨਾਂ ਨਹੀਂ ਚੱਲਦਾ, ਇਹਨਾਂ ਸਿਆਸੀ ਵੀ ਰਲੇ ਆ, ਇਹਨਾਂ ਬਿਊਰੋਕ੍ਰੇਸੀ ਵੀ ਰਲੀ ਹੋਈ ਆ।
ਹੂੰ ਜੀ ਹਾਂਜੀ।
ਮੈਂ ਜਾਂਚ ਕਰਾਉਣੀ ਆ, ਬੰਦੇ ਆਪਦੇ ਨਿਕਲਣੇ ਆ, ਕੀ ਕਤਲ ਕਰਨਗੇ ਉਹਨਾਂ ਦਾ।
ਹੂੰ
ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਉੱਜੜ ਗਏ ਆ ਪਰਿਵਾਰ, 21 ਪਰਿਵਾਰ, ਅਜੇ 10 ਦਾਖਲ ਵੀ ਆ, ਉਹ ਵੀ ਪਤਾ ਨਹੀਂ 31 ਵੀ ਹੋ ਸਕਦੇ ਕੱਲ੍ਹ ਨੂੰ, 25 ਵੀ ਹੋ ਸਕਦੇ ਆ, ਪਰਮਾਤਮਾ ਉਹਨਾਂ ਨੂੰ ਉਮਰ ਦੇਵੇ, ਬਾਕੀ ਬਚੇ ਬਚੇ ਰਹਿਣ।
ਜੀ ਜੀ। ਹੂੰ ਹਾਂਜੀ।
ਹੁਣ ਮੈਨੂੰ ਦੱਸੋ ਵੀ ਜਿਹੜੀ ਲੜਾਈ ਝਗੜਾ ਹੋਇਆ ਜਾਂ ਕਿਤੇ 5 ਲੱਖ,
ਹੂੰ
ਹਨਾ, ਤੇ ਜਿਹੜਾ ਨਸ਼ੇ ਨਾਲ ਮਰ ਗਿਆ ਉਹਨੂੰ 10 ਲੱਖ,
ਹਾਂਜੀ, ਉਹਨੂੰ 10 ਲੱਖ।
ਸਰਕਾਰੀ ਨੌਕਰੀ ਵੀ।
ਹੂੰ
ਤੁਹਾਡੀ ਗੱਲ ਹੈ ਨਾ ਵੀ ਉਤਸ਼ਾਹਤ ਕਰ ਰਹੇ ਕਿਉਂ ਦੇ ਰਹੇ ਤੁਸੀਂ?
ਜੀ ਵੀ ਹਾਂ।
ਤੁਸੀਂ ਇੱਕ ਕਿਰਤੀ ਬੰਦਾ ਜਿਹਨੇ ਕਿਰਤ ਹੀ, ਜਿਹੜੀ ਰੋਟੀ ਤੋਂ ਬਦ ਨਸ਼ਾ ਕੋਈ ਨਹੀਂ, ਜਿਹੜੀ ਕਿਰਤ ਕਰਕੇ ਰੋਟੀ ਕਮਾ ਰਿਹਾ, ਟੱਬਰ ਪਾਲ ਰਿਹਾ, ਜਿਹਨੇ ਉਹਨੇ ਘਰ ਸ਼ਰਾਬੀ ਕੀਤਾ ਹੋਇਆ, ਹਨਾ।
ਹਾਂਜੀ ਜੀ, ਬਿਲਕੁਲ ਜੀ। ਹੂੰ
ਭਾਵੇਂ ਉਹਨਾਂ ਨੂੰ ਸ਼ਰਾਬੀ ਸਸਤੀ ਮਿਲਦੀ ਹੈ, ਜੋ ਮਰਜ਼ੀ ਹੈ, 25 ਦੀ ਬੋਤਲ ਮਿਲਦੀ, 50 ਦੀ ਮਿਲਦੀ ਹੈ।
ਹੂੰ ਹੂੰ
ਤੁਸੀਂ ਨਸ਼ੇੜੀ, ਇਹ ਨਸ਼ਿਆਂ ਦੇ ਖਿਲਾਫ ਯੁੱਧ ਇਹ ਸੀ, ਇਹ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਵਾ, ਹਨਾ, ਨਸ਼ਿਆਂ ਦੇ ਵਿਰੁੱਧ ਯੁੱਧ, ਕਿੰਨਾ ਸੋਹਣਾ ਸ਼ਬਦ ਆ।
ਜੀ ਹਾਂਜੀ। ਹੂੰ
ਉਹ ਯੁੱਧ ਦੇ ਸ਼ਹੀਦਾਂ ਲਈ ਇਹ ਰਕਮ ਦਿੱਤੀ ਉਹਨਾਂ ਨੇ।
ਹੂੰ
ਇਹ ਯੁੱਧ ਦੇ ਸ਼ਹੀਦ ਕਿਹੜੇ ਹੋਏ? ਜਿਹੜੇ ਨਸ਼ੇੜੀ ਸੀ।
ਨਸ਼ੇੜੀ ਸੀ।
ਇਹ ਨਸ਼ਿਆਂ ਨੂੰ ਉਤਸ਼ਾਹਤ ਕਰ ਰਿਹਾ ਕਿ ਇਹਨਾਂ ਨੂੰ ਖਤਮ ਕਰ ਰਿਹਾ?
ਹੂੰ
ਮੈਂ ਕਹਿੰਦਾ ਜਿਹੜਾ ਨਸ਼ੇੜੀ ਆ, ਜਿਹੜਾ ਬੰਦਾ ਨਸ਼ਾ ਖਾ ਕੇ ਮਰ ਗਿਆ, ਦਫਾ ਹੋਇਆ,
ਹੂੰ
ਉਹਨੂੰ ਪਿਆਰ ਦੀ ਕੀ ਲੋੜ ਆ? ਹਾਂ, ਇੱਕ ਗੱਲ ਹੈਗੀ ਵੀ ਤੁਸੀਂ ਉਦਣ ਨਸ਼ੇੜੀਆਂ ਦੇ ਘਰ ਢਾਏ, ਉਦੋਂ ਨਹੀਂ ਪਤਾ ਲੱਗਾ ਵੀ ਛੋਟੇ ਛੋਟੇ ਬੱਚੇ ਉਹਨਾਂ ਦੇ ਵੀ ਆ, ਘਰੋਂ ਬੇਘਰ ਹੋ ਗਏ।
ਹੂੰ। ਬਿਲਕੁਲ ਜੀ, ਵੱਡਾ ਸਵਾਲ ਖੜਾ ਹੁੰਦਾ ਜੀ।
ਜਦੋਂ ਤੁਸੀਂ ਬੁਲਡੋਜ਼ਰ ਫੇਰੇ ਆ, ਉਹ ਬੱਚੇ ਸਕੂਲਾਂ 'ਚ ਪੜ੍ਹਦੇ ਜਿਨ੍ਹਾਂ ਨੂੰ ਪਤਾ ਨਹੀਂ ਇਹਦਾ ਪਾਪਾ ਕੀ ਕਰਦਾ, ਜਿਹਦੇ 6 ਕੇਸ ਚੱਲਦੇ ਆ, ਤੁਸੀਂ ਉਹਨੂੰ ਮਾਰੋ ਗੋਲੀ, ਚੌਂਕ 'ਚ ਖੜੇ ਕਰਕੇ ਪਿੰਡ ਦੇ ਵਿੱਚ ਖੜੇ ਗੋਲੀ ਮਾਰੋ।
ਹੂੰ। ਜੀ ਜੀ ਜੀ। ਹੂੰ। ਜੀ।
ਉਹ ਕੇਸ ਤੁਸੀਂ ਪਾ ਦਿੰਦੇ ਆ, ਉਹਨੂੰ ਜ਼ਮਾਨਤ ਹੋ ਜਾਂਦੀ ਆ।
ਹੂੰ।
ਕੇਸ ਕਿਹੋ ਜਿਹੇ ਤੁਹਾਡੇ ਕਾਨੂੰਨ ਆ ਜਿਹੜਾ ਜ਼ਮਾਨਤ ਦਿੰਦਾ ਉਹਨੂੰ ਨਸ਼ੇੜੀ ਨੂੰ?
ਹੂੰ।
ਤੁਸੀਂ ਉਹਨੂੰ ਫਾਂਸੀ ਕਿਉਂ ਲਾਉਂਦੇ ਨਹੀਂਗੇ? ਉਹਨੂੰ ਕੋਈ ਇੱਦਾਂ ਦਾ ਕਿਉਂ ਨਹੀਂ ਕਾਨੂੰਨ ਬਣਾਇਆ ਕਿ ਜਿਹੜਾ ਨਸ਼ੇੜੀ ਫੜ ਗਿਆ, ਉਹਦੇ ਹਿਸਾਬ ਤਾਂ ਸਪਸ਼ਟ ਹੋ ਗਿਆ, ਉਹਨੂੰ ਗੋਲੀ ਮਾਰੋ, ਪਰ ਉਹਦੇ ਬੱਚਿਆਂ ਨੂੰ ਕਲੰਕਿਤ ਨਾ ਕਰੋ, ਉਹਦਾ ਘਰ ਤਾਂ ਨਾ ਉਜਾੜੋ।
ਹੂੰ। ਹੂੰ। ਬਿਲਕੁਲ ਜੀ।
ਇੱਕ ਪਾਸੇ ਨਸ਼ੇੜੀਆਂ ਦੇ ਤੁਸੀਂ ਬੁਲਡੋਜ਼ਰ ਫੇਰ ਰਹੇ ਆ, ਦੂਜੇ ਪਾਸੇ ਤੁਸੀਂ ਘਰ ਵਸਾਉਣ ਲੱਗ ਪਏ ਆ,
ਹੂੰ। ਹੂੰ।
ਹਨਾ?
10-10 ਲੱਖ ਰੁਪਈਆ ਦੇ ਰਹੇ ਨੇ।
ਮਾਨ ਸਾਹਿਬ ਨੇ ਤੇ ਭਾਵੁਕ ਕਹਿਤਾ, ਕਿਉਂਕਿ ਹਲਕਾ ਮਜੀਠੀਏ ਦਾ ਸੀ।
ਹੂੰ। ਹੂੰ।
ਉਹ ਕਹਿੰਦੇ ਵੀ ਜਿਸ ਬਾਗ ਦਾ ਮਾਲੀ ਦੇ ਹੀ ਖਿਲਾਫ ਕੇਸ ਚੱਲਦਾ ਹੋਵੇ ਨਸ਼ਿਆਂ ਦਾ, ਹਨਾ, ਤੇ ਉਹ ਬਾਗ ਕੀ ਕਰੂਗਾ?
ਹੂੰ। ਹਾਂਜੀ। ਜੀ ਜੀ ਜੀ। ਹੂੰ।
ਉਹ ਭਰਾਵਾ, ਇਸ ਬਾਗ ਦਾ ਮਾਲੀ ਤੇ ਤੁਸੀਂ ਹੋ।
ਹੂੰ। ਬਿਲਕੁਲ ਜੀ, ਅੱਜ ਦੇ ਸਮੇਂ 'ਚ ਰਿਸ਼ਤਾ ਉਹੀ ਨੇ।
ਪੰਜਾਬ ਦੇ ਬਾਗ ਦਾ ਮਾਲੀ ਮਾਨਯੋਗ ਮੁੱਖ ਮੰਤਰੀ ਪੰਜਾਬ, ਮੈਂ ਕਿਹਾ ਇਹ ਕੀ ਕਰੀ ਜਾਂਦੇ ਆ, ਪੰਜਾਬ ਦੇ ਖਿਲਾਫ ਬੋਲੀ ਜਾਂਦੇ ਆ, ਹਨਾ?
ਹੂੰ।
ਪਤਾ ਨਹੀਂ ਕਦੋਂ ਗੱਲ ਕਿਹੜੀ ਗੱਲ ਕਹਿ ਦੇਣੀ ਆ, ਤੇ ਗੱਲ ਬੜੀ ਚੰਗੀ ਲੱਗਦੀ ਆ, ਪਰ ਜਦੋਂ ਗੱਲ ਦੇ ਪਿੱਛੇ ਦੇਖੀਦਾ ਉਹਦਾ ਤਰਕ
ਹੂੰ। ਹੂੰ। ਜੀ।
ਹੈ ਨਹੀਂ ਕੋਈ।
ਕੁਛ ਹੋਰ ਹੀ ਨਿਕਲ ਜਾਂਦਾ। ਸੋ ਬਿਲਕੁਲ ਖਹਿੜਾ ਸਾਹਿਬ, ਸਮਾਂ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।